ਸਤਿ ਸ਼੍ਰੀ ਅਕਾਲ ਜੀ ਸਾਰੇ ਵੀਰਾਂ ਨੂੰ। ਚੈਨਲ Chahal kheti sewa centre ਤੇ ਤੁਹਾਡਾ ਸਾਰਿਆਂ ਦਾ ਬਹੁਤ-ਬਹੁਤ ਸਵਾਗਤ ਕਰਦੇ ਹਾਂ। ਕਿਸਾਨ ਵੀਰੋ, ਅੱਜ ਦੀ ਵੀਡੀਓ 'ਚ ਆਪਾਂ ਗੱਲ ਕਰਾਂਗੇ ਮੌਸਮ ਦੀ ਕਿ ਆਉਣ ਵਾਲੇ ਸੱਤ, ਅੱਠ, ਨੌਂ, ਦਸ, ਵੀਰੋ ਅੱਜ ਅੱਠ, ਨੌਂ, ਦਸ ਤਿੰਨ ਦਿਨ ਦੀ ਆਪਾਂ ਅਪ੍ਰੈਲ ਮਹੀਨੇ ਦੀ ਅਪਡੇਟ ਦੇਵਾਂਗੇ ਕਿ ਇਹ ਤਿੰਨ ਦਿਨਾਂ ਦੇ ਵਿੱਚ ਵੀਰੋ ਪੰਜਾਬ ਦਾ ਮੌਸਮ ਕਿਵੇਂ ਦਾ ਰਹਿ ਸਕਦਾ ਹੈ। ਮੌਸਮ ਦੇ ਵਿੱਚ ਵੀਰੋ ਥੋੜ੍ਹਾ ਮੋਟਾ ਬਦਲਾਅ ਆਪਾਂ ਨੂੰ ਹਵਾਵਾਂ ਦੇ ਰੂਪ ਦੇ ਵਿੱਚ ਕੱਲ੍ਹ ਦੇ ਦਿਨ ਤੋਂ ਹੀ ਦੇਖਣ ਨੂੰ ਮਿਲਿਆ, ਜੋ ਕਿ ਹਵਾਵਾਂ ਉੱਤਰ ਪੱਛਮ ਦਿਸ਼ਾ ਤੋਂ ਵਗਦੀਆਂ ਸੀ। ਕੱਲ੍ਹ ਦਿਨ ਦੇ ਸਮੇਂ ਤੋਂ ਵੀਰੋ ਹਵਾਵਾਂ ਬਦਲ ਕੇ ਜੋ ਰੁੱਖ ਸੀ ਹਵਾਵਾਂ ਦਾ ਪੂਰਬੀ ਹੋ ਚੁੱਕਾ ਸੀ। ਅੱਜ ਉਸ ਤੋਂ ਵੀਰੋ ਥੋੜ੍ਹੇ ਕੱਲ੍ਹ ਦੇ ਮੁਕਾਬਲੇ ਜ਼ਿਆਦਾ ਤੇਜ਼ ਗਤੀ ਦੀਆਂ ਹਵਾਵਾਂ ਅੱਜ ਪੂਰਬੀ ਦਿਸ਼ਾ ਤੋਂ ਆਪਾਂ ਨੂੰ ਚੱਲਦੀਆਂ ਵਗਣਗੀਆਂ। ਪੂਰਬੀ ਹਵਾਵਾਂ ਚੱਲਣ ਦਾ ਸਿੱਧਾ ਜਿਹਾ ਮਤਲਬ ਹੁੰਦਾ ਕਿ ਪੰਜਾਬ ਦੇ ਮੌਸਮ ਦੇ ਵਿੱਚ ਵੀਰੋ ਕੋਈ ਨਾ ਕੋਈ ਗੜਬੜ ਜ਼ਰੂਰ ਹੋਵੇਗੀ, ਕਿਉਂਕਿ ਪੂਰਬੀ ਹਵਾ ਜੋ ਵੀਰੋ ਇੱਕ ਮੌਸਮ ਖਰਾਬ ਹੋਣ ਦਾ ਸੰਕੇਤ ਹੁੰਦੀ ਹੈ। ਸੋ ਅੱਜ ਦਿਨ ਦੇ ਸਮੇਂ ਪੂਰਬੀ ਹਵਾਵਾਂ ਵਗਣਗੀਆਂ ਵੀਰੋ। ਕੱਲ੍ਹ ਨੂੰ ਨੌਂ ਦਸ ਦੇ ਵਿੱਚ ਪੰਜਾਬ ਦੇ ਵਿੱਚ ਜੋ ਕਿ ਗਰਮੀ ਦਾ ਪ੍ਰਭਾਵ ਜ਼ਿਆਦਾ ਵਧ ਰਿਹਾ, ਇਸ ਦੇ ਕਾਰਨ ਜੋ ਟੈਂਪਰੇਚਰ ਚਾਲੀ ਬਾਈ ਡਿਗਰੀ 'ਤੇ ਜਾਣਗੇ ਵੀਰੋ, ਉਦੋਂ ਅਚਾਨਕ ਗਰਜ ਚਮਕ ਵਾਲੇ ਬੱਦਲ ਬਣਨ ਦਾ ਜੋ ਮਾਹੌਲ ਹੈ ਬਣ ਜਾਂਦਾ ਪੰਜਾਬ ਦੇ ਵਿੱਚ ਜਾਂ ਕਿਸੇ ਵੀ ਖੇਤਰ ਦੇ ਵਿੱਚ ਵੀਰੋ। ਜਿੱਥੇ ਕਿਤੇ ਜ਼ਿਆਦਾ ਗਰਮੀ ਦਾ ਟੈਂਪਰੇਚਰ ਵੱਧ ਜਾਂਦਾ, ਉੱਥੇ ਮੀਂਹ ਦੇ ਆਸਾਰ ਬਣਨੇ ਨਿਸ਼ਚਿਤ ਹੁੰਦੇ ਨੇ। ਇਹਨਾਂ ਪ੍ਰੀ ਮਾਨਸੂਨ ਸੀਜ਼ਨ ਦੇ ਵਿੱਚ ਇੱਥੇ ਅਚਾਨਕ ਗਰਜ ਚਮਕ ਵਾਲੇ ਬੱਦਲ ਬਣਦੇ ਥੋੜ੍ਹੇ ਸਮੇਂ ਲਈ, ਜੋ ਕਿ ਦਸ ਵੀਹ ਮਿੰਟ ਜਾਂ ਅੱਧੇ ਘੰਟੇ ਲਈ ਮੀਂਹ, ਹਨੇਰੀ, ਗਰਜ ਚਮਕ, ਤੇਜ਼ ਹਵਾ ਵੀਰੋ ਜਾਂ ਮੋਟੀ ਕਣੀ ਦਾ ਮੀਂਹ ਆਉਂਦਾ ਵੀਰੋ, ਇੱਦਾਂ ਦਾ ਜੋ ਹੁੰਦਾ ਛਰਾਟੇਦਾਰ ਮੀਂਹ, ਇੱਦਾਂ ਦੀਆਂ ਗਤੀਵਿਧੀਆਂ ਅਚਾਨਕ ਇਹ ਆਉਣ ਵਾਲੇ ਇੱਕ ਦੋ ਮਹੀਨੇ ਮਿਲਦੀਆਂ ਰਹਿੰਦੀਆਂ ਨੇ ਗਤੀਵਿਧੀਆਂ ਆਪਾਂ ਨੂੰ ਦੇਖਣ ਨੂੰ। ਸੋ ਵੀਰੋ ਪੰਜਾਬ ਦੇ ਵਿੱਚ ਕੱਲ੍ਹ ਅਤੇ ਪਰਸੋਂ ਦੋ ਦਿਨਾਂ ਵਿੱਚ ਆਪਾਂ ਨੂੰ ਐਸਾ ਹੀ ਮਾਹੌਲ ਦੇਖਣ ਨੂੰ ਮਿਲੇਗਾ, ਬੱਦਲਵਾਈ, ਗਰਜ ਚਮਕ, ਮੀਂਹ, ਹਨੇਰੀ ਵੀਰੋ, ਇੱਦਾਂ ਦੀਆਂ ਗਤੀਵਿਧੀਆਂ ਟੁੱਟਵੇਂ ਰੂਪ ਦੇ ਵਿੱਚ ਪੰਜਾਬ ਦੇ ਕਿਸੇ ਵੀ ਖੇਤਰ ਦੇ ਵਿੱਚ ਹੋ ਸਕਦੀਆਂ, ਜਿਹਦਾ ਕੋਈ ਖਾਸ ਦਾਇਰਾ ਆਪਾਂ ਜਾਂ ਜ਼ਿਲ੍ਹੇ ਵਾਈਜ਼ ਵੀਰੋ ਜਾਣਕਾਰੀ ਅੰਦਾਜ਼ਾ ਨਹੀਂ ਲਾ ਸਕਦੇ, ਕਿਉਂਕਿ ਇਹ ਜੋ ਜਿੱਥੇ ਕਿਤੇ ਟੈਂਪਰੇਚਰ ਵੀਰੋ ਵੱਧਦਾ ਉਹਨਾਂ ਖੇਤਰਾਂ ਦੇ ਵਿੱਚ ਕੁਛ ਸਮੇਂ ਲਈ ਮੌਸਮ ਖਰਾਬ ਹੋ ਕੇ ਕੁਛ ਸਮੇਂ ਬਾਅਦ ਮੌਸਮ ਵੀਰੋ ਫਿਰ ਫਿਰ ਤੋਂ ਸਾਫ਼ ਹੋ ਜਾਂਦਾ। ਸੋ ਇੱਦਾਂ ਦੀਆਂ ਗਤੀਵਿਧੀਆਂ ਆਪਾਂ ਨੂੰ ਪੰਜਾਬ ਦੇ ਵਿੱਚ ਆਉਂਦੇ ਦੋ ਦਿਨਾਂ ਦੇ ਵਿੱਚ ਵੀਰੋ ਟੁੱਟਵੇਂ ਰੂਪ ਦੇ ਵਿੱਚ ਹੋਣ ਦੀ ਸੰਭਾਵਨਾ ਬਣੀ ਹੋਈ ਹੈ, ਜਿਹਦੇ ਵਿੱਚ ਹਵਾਵਾਂ ਦੀ ਵੀਰੋ ਤੇਜ਼ ਗਤੀ ਹਵਾਵਾਂ ਚੱਲ ਸਕਦੀਆਂ ਨੇ, ਤਕਰੀਬਨ ਚਾਲੀ ਪੰਤਾਲੀ ਕਿਲੋਮੀਟਰ ਘੰਟੇ ਦੀ ਰਫ਼ਤਾਰ ਦੀਆਂ ਹਵਾਵਾਂ ਵਗ ਸਕਦੀਆਂ ਨੇ, ਕੁਛ ਖੇਤਰਾਂ ਦੇ ਵਿੱਚ ਵਗ ਸਕਦੀਆਂ। ਗਰਜ ਚਮਕ ਦਾ ਵੀ ਵੀਰੋ ਅੱਜ ਕੱਲ੍ਹ ਜੋ ਸਿਸਟਮ ਹੈ ਉਹ ਜ਼ਿਆਦਾ ਹੁੰਦਾ ਹੈ, ਬਿਜਲੀ ਵਗੈਰਾ ਡਿੱਗਣ ਦਾ ਇੱਦਾਂ ਦੇ ਹਾਲਾਤ ਵੀਰੋ ਬਣ ਸਕਦੇ ਨੇ। ਆਉਂਦੇ ਦੋ ਦਿਨ ਵੀਰੋ ਪੰਜਾਬ ਦਾ ਮੌਸਮ ਖਰਾਬ ਹੋਣ ਦੀ ਸੰਭਾਵਨਾ ਹੈ। ਸੋ ਬਾਕੀ ਵੀਰੋ ਸਮੇਂ ਸਮੇਂ 'ਤੇ ਜਿਵੇਂ ਆਪਾਂ ਨੂੰ ਕੋਈ ਜਾਣਕਾਰੀ ਮਿਲੂਗੀ ਸ਼ਾਮ ਦੀ ਵੀਡੀਓ ਦੇ ਵਿੱਚ ਜਾਂ ਵੀਰੋ ਕੱਲ੍ਹ ਸਵੇਰ ਦੀ ਵੀਡੀਓ ਦੇ ਵਿੱਚ ਆਪਾਂ ਫੇਰ ਸਾਰੀ ਜਾਣਕਾਰੀ ਲੈ ਕੇ ਹਾਜ਼ਰ ਹੋਵਾਂਗੇ। ਜੇਕਰ ਕੋਸ਼ਿਸ਼ ਕਰਾਂਗੇ, ਜੇਕਰ ਜ਼ਿਲ੍ਹਾ ਵਾਈਜ਼ ਆਪਾਂ ਨੂੰ ਜਾਣਕਾਰੀ ਦੀ ਕੋਈ ਰਿਪੋਰਟ ਮਿਲ ਗਈ ਕਿ ਆਪਾਂ ਜ਼ਿਲ੍ਹਾ ਵਾਈਜ਼ ਜਾਣਕਾਰੀ ਦੇ ਦਈਏ ਕਿ ਕਿੰਨਾ ਖੇਤਰਾਂ ਦੇ ਵਿੱਚ ਬਰਸਾਤ ਦੇ ਅਸਰ ਬਣਨਗੇ, ਪਰ ਇਹ ਸਾਰੇ ਹੀ ਪੰਜਾਬ ਦੇ ਵਿੱਚ ਵੀਰੋ ਸਿਸਟਮ ਹੈ ਟੁੱਟਵੇਂ ਰੂਪ ਦੇ ਵਿੱਚ ਕਿਤੇ ਨਾ ਕਿਤੇ ਵੀਰੋ ਆਪਣਾ ਪ੍ਰਭਾਵ ਦਿਖਾ ਸਕਦਾ, ਕੁਛ ਏਰੀਏ ਬਿਨਾਂ ਕਿਸੇ ਗੜਬੜ ਦੇ ਵੀ ਰਹਿ ਸਕਦੇ ਨੇ। ਸੋ ਇਹ ਸੀ ਜਾਣਕਾਰੀ ਕਿਸਾਨ ਵੀਰਾਂ ਲਈ, ਕਿਉਂਕਿ ਜੋ ਕਿ ਸਰ੍ਹੋਂ ਵਗੈਰਾ ਵੀਰੋ ਵੱਢੀਆਂ ਨੇ ਉਹ ਅੱਜ ਇਹਦਾ ਆਪਣਾ ਕੰਮ ਨਿਪਟਾ ਸਕਦੇ ਨੇ, ਕਿਉਂਕਿ ਕੱਲ੍ਹ ਤੋਂ ਵੀਰੋ ਪੰਜਾਬ ਦਾ ਮੌਸਮ ਖਰਾਬ ਹੋਣ ਜਾ ਰਿਹਾ ਟੁੱਟਵੇਂ ਰੂਪਾਂ ਦੇ ਵਿੱਚ। ਕੋਈ ਜ਼ਰੂਰੀ ਨਹੀਂ ਕਿ ਇਸ ਜ਼ਿਲ੍ਹੇ ਦੇ ਵਿੱਚ ਮੀਂਹ ਪਊਗਾ ਉਹ ਜ਼ਿਲ੍ਹਾ ਰਹਿ ਜਾਊਗਾ, ਆਪਾਂ ਜਾਣਕਾਰੀ ਪੱਕੀ ਨਹੀਂ ਦੇ ਸਕਦੇ, ਪਰ ਮੌਸਮ ਵੀਰੋ ਖਰਾਬ ਹੋ ਗਿਆ। ਬਾਕੀ ਆਪਾਂ ਜਾਣਕਾਰੀ ਲੈ ਕੇ ਸ਼ਾਮ ਨੂੰ ਫਿਰ ਹਾਜ਼ਰ ਹੋਵਾਂਗੇ ਵੀਡੀਓ ਦੇ ਵਿੱਚ ਕੱਲ੍ਹ ਸਵੇਰੇ। ਧੰਨਵਾਦ ਜੀ।